ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ Veg ਕੋਲਾਪੁਰੀ ਸਬਜ਼ੀ। ਬਿਲਕੁਲ ਜਿਸ ਤਰ੍ਹਾਂ ਰੈਸਟੋਰੈਂਟ ਦੇ ਵਿੱਚ ਤਿਆਰ ਹੁੰਦੀ ਹੈ, ਆਪਾਂ ਸੇਮ ਉਸੇ ਤਰ੍ਹਾਂ ਹੀ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਆਪਾਂ ਨੇ ਸਾਰੇ ਜਿਹੜੇ ਸਮਾਨ ਤਿਆਰ ਕਰ ਲਿਆ। ਇੱਕ ਕੌਲੀ ਲਈ ਅਸੀਂ ਮਟਰਾਂ ਦੀ, ਇੱਕ ਕੌਲੀ ਲਈ ਅਸੀਂ ਸ਼ਿਮਲਾ ਮਿਰਚਾਂ ਨੂੰ ਕੱਟ ਕੇ, ਇੱਕ ਕੌਲੀ ਲਈ ਅਸੀਂ ਗੋਭੀ ਦੀ, ਗੋਭੀ ਨੂੰ ਅਸੀਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਇੱਕ ਕੌਲੀ ਲਈ ਅਸੀਂ ਪਨੀਰ ਦੀ, ਪਨੀਰ ਨੂੰ ਅਸੀਂ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਇੱਕ ਲਿਆ ਅਸੀਂ ਨਾਰੀਅਲ ਦਾ ਬਰਾਦੇ ਦਾ ਵੱਡਾ ਚਮਚ, ਪੰਜ ਸੱਤ ਲਏ ਅਸੀਂ ਕਾਜੂ, ਦੋ ਲਏ ਅਸੀਂ ਟਮਾਟਰ, ਦੋ ਲਏ ਪਿਆਜ਼, ਇੱਕ ਅਦਰਕ ਦਾ ਪੀਸ। ਤੇ ਜਿਹੜਾ ਸਮਾਨ ਅਸੀਂ ਨਾਲ ਦੀ ਨਾਲ ਪਾਉਣਾ, ਆਪਾਂ ਉਹਨੂੰ ਤਿਆਰ ਕਰਾਂਗੇ। ਤੇ ਪੰਜ ਸੱਤ ਕਲੀਆਂ ਲਈਆਂ ਸੀ ਲਸਣ ਦੀਆਂ। ਬਾਕੀ ਜਿਹੜਾ ਸੁੱਕਾ ਸਮਾਨ ਆ, ਮਸਾਲੇ, ਉਹ ਅਸੀਂ ਤਿਆਰ ਕਰ ਲਏ। ਬੜੀ ਇਲਾਇਚੀ, ਲੌਂਗ, ਕਾਲੀ ਮਿਰਚ, ਦਾਲਚੀਨੀ, ਸਾਬਤਾ ਧਨੀਆ। ਹਾਂਜੀ, ਜਿਹੜੇ ਕਾਜੂ ਆ, ਇਹਨਾਂ ਦਾ ਆਪਾਂ ਸਭ ਤੋਂ ਪਹਿਲਾਂ ਪੇਸਟ ਬਣਾ ਲਈਏ, ਤਾਂ ਕਿ ਇਹਨੂੰ ਅਸੀਂ ਸਬਜ਼ੀ ਦੇ ਵਿੱਚ ਪਾ ਕੇ ਬਹੁਤ ਹੀ ਸਵਾਦਿਸ਼ਟ ਜਿਹੜੀ ਇਹ ਤਿਆਰ ਹੋਊਗੀ। ਤੇ ਆਪਾਂ ਨੇ ਕਾਜੂਆਂ ਨੂੰ ਕੁੰਡੀ ਦੇ ਵਿੱਚ ਹੀ ਕੁੱਟ ਲੈਣਾ ਹੈ, ਕਿਉਂਕਿ ਕਾਜੂ ਆ ਜਿਹੜੇ ਥੋੜ੍ਹੇ ਆ, ਉਹ ਮਿਕਸੀ ਦੇ ਕੱਪ ਦੇ ਵਿੱਚ ਇਹ ਨਹੀਂ ਗ੍ਰਾਈਂਡ ਹੋਣੇ। ਤਾਂ ਇਸ ਕਰਕੇ ਜਿਹੜੀ ਅਸੀਂ ਇਹ ਕਾਜੂ ਆ, ਇਹਨੂੰ ਕੁੰਡੀ ਦੇ ਵਿੱਚ ਕੁੱਟ ਲੈਣਾ। ਕੁੱਟ ਕੇ ਪਹਿਲਾਂ ਅਸੀਂ ਇਹਨਾਂ ਨੂੰ ਹਲਕਾ ਜਿਹਾ ਕੁੱਟ ਲਿਆ ਤੇ ਫਿਰ ਆਪਾਂ ਨੇ 2 ਕੁ ਚਮਚ ਇਹਦੇ ਵਿੱਚ ਪਾਣੀ ਪਾ ਕੇ ਉਹਨੂੰ ਪੂਰੀ ਤਰ੍ਹਾਂ ਗ੍ਰਾਈਂਡ ਕਰ ਲਿਆ। ਦੇਖੋ, ਜਿਹੜਾ ਸਾਡਾ ਇਹ ਕਾਜੂ ਅਸੀਂ ਇੱਕ ਕੌਲੀ ਦੇ ਵਿੱਚ ਕੱਢ ਲਿਆ, ਪੂਰੀ ਤਰ੍ਹਾਂ ਤਿਆਰ ਹੋ ਗਏ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਇਹ ਜਿਹੜੇ ਮਸਾਲੇ ਆਪਾਂ ਨੇ ਲਏ ਆ, ਬੜੀ ਇਲਾਇਚੀ, ਲੌਂਗ, ਕਾਲੀ ਮਿਰਚ, ਧਨੀਆ ਸਾਬਤਾ, ਚੱਕਰੀ, ਇਹਨਾਂ ਨੂੰ ਆਪਾਂ ਗਰਮ ਤੇਲ ਦੇ ਵਿੱਚ ਹਲਕਾ ਜਿਹਾ ਭੁੰਨ ਲਵਾਂਗੇ। ਇਹ ਜਿਹੜੀ ਸਾਡੀ ਸਬਜ਼ੀ ਹੈ, ਇਹ ਬਿਲਕੁਲ ਰੈਸਟੋਰੈਂਟ ਸਟਾਈਲ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ ਤੇ ਘਰ ਦੇ ਵਿੱਚ ਅਸੀਂ ਸਾਫ਼ ਸੁਥਰੇ ਢੰਗ ਦੇ ਨਾਲ ਇਹਨੂੰ ਤਿਆਰ ਕਰ ਸਕਦੇ ਹਾਂ। ਦੇਖੋ, ਹੁਣ ਜਦੋਂ ਬੜੀ ਇਲਾਇਚੀ ਫੁੱਲ ਜਾਂਦੀ ਹੈ, ਫਿਰ ਜਿਹੜਾ ਸਾਡਾ ਮਸਾਲਾ ਉਹ ਪੂਰੀ ਤਰ੍ਹਾਂ ਭੁੰਨ ਹੋ ਜਾਂਦਾ ਹੈ। ਤੇ ਹੁਣ ਆਪਾਂ ਨੇ ਜਿਹੜਾ ਇੱਕ ਬੜਾ ਚਮਚ ਕੋਕੋਨਟ ਪਾਊਡਰ ਦਾ ਲਿਆ, ਤਾਂ ਹੁਣ ਆਪਾਂ ਉਹਨੂੰ ਪਾਵਾਂਗੇ ਤੇ ਉਹਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਆਪਾਂ ਤਾਜ਼ਾ ਨਾਰੀਅਲ ਲੈ ਕੇ ਉਹਨੂੰ ਵੀ ਕੱਦੂਕਸ ਕਰ ਸਕਦੇ ਹਾਂ। ਆਪਾਂ ਨੇ ਨਾਰੀਅਲ ਹੈ ਜਿਹੜਾ ਉਹ ਸੁੱਕਾ ਹੀ ਆਪਾਂ ਨੇ ਬਰਾਦਾ ਜਿਹੜਾ ਪਾ ਲਿਆ ਤੇ ਇਹਨੂੰ ਆਪਾਂ ਹਲਕਾ ਜਿਹਾ ਜਿਹੜਾ ਸੇਕ ਲਗਾਵਾਂਗੇ, ਇਹਨੂੰ ਥੋੜ੍ਹਾ ਜਿਹਾ ਆਪਾਂ ਬਰਾਊਨ ਕਰਾਂਗੇ।
ਹਾਂਜੀ, ਹੁਣ ਇਹ ਅਸੀਂ ਗੈਸ ਬੰਦ ਕਰਤਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਇਹਨੂੰ ਠੰਡਾ ਕਰ ਲੈਣਾ। ਠੰਡਾ ਕਰਕੇ ਫਿਰ ਆਪਾਂ ਇਹਨੂੰ ਮਿਕਸੀ ਦੇ ਕੱਪ ਦੇ ਵਿੱਚ ਪਾ ਦੇਵਾਂਗੇ ਅਤੇ ਨਾਲ ਪਾਵਾਂਗੇ ਪਾਣੀ, ਤਾਂ ਕਿ ਇਹ ਆਸਾਨੀ ਦੇ ਨਾਲ ਗ੍ਰੈਂਡ ਹੋ ਜਾਵੇ। ਹਾਂਜੀ, ਸਾਡਾ ਜਿਹੜਾ ਮਸਾਲਾ ਹੈ ਉਹ ਅਸੀਂ ਭੁੰਨ ਲਿਆ ਅਤੇ ਉਹਨੂੰ ਅਸੀਂ ਚੰਗੀ ਤਰ੍ਹਾਂ ਠੰਡਾ ਕਰ ਲਿਆ। ਹੁਣ ਆਪਾਂ ਉਹਨੂੰ ਇੱਕ ਮਿਕਸੀ ਦੇ ਕੱਪ ਦੇ ਵਿੱਚ ਪਾ ਤਾ ਅਤੇ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ ਦਾ ਅਤੇ ਆਪਾਂ ਇਹਨੂੰ ਗ੍ਰੈਂਡ ਕਰਕੇ ਇੱਕ ਸਾਈਡ 'ਤੇ ਰੱਖ ਲਿਆ। ਹੁਣ ਅਸੀਂ ਇੱਕ ਛੋਟੀ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੇਲ ਨੂੰ ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਗਰਮ ਕਰ ਲਿਆ ਅਤੇ ਹੁਣ ਇਹਦੇ ਵਿੱਚ ਆਪਾਂ ਕਸ਼ਮੀਰੀ ਜਿਹੜੀ ਦੋ ਲਾਲ ਮਿਰਚ ਆਪਾਂ ਪਾ ਦੇਵਾਂਗੇ ਅਤੇ ਇਹਨੂੰ ਆਪਾਂ ਹਲਕਾ ਜਿਹਾ ਹਿਲਾਵਾਂਗੇ ਅਤੇ ਨਾਲ ਹੀ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਅਦਰਕ ਅਤੇ ਲਸਣ ਦਾ ਪੇਸਟ। ਹਾਂਜੀ, ਆਪਾਂ ਨੇ ਅਦਰਕ ਅਤੇ ਲਸਣ ਦਾ ਜਿਹੜਾ ਪੇਸਟ ਉਹ ਨਾਲ ਨਾਲ ਪਾਤਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਸਬਜ਼ੀ ਨੂੰ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਆਪਾਂ ਇਹਨੂੰ ਆਸਾਨ ਢੰਗ ਦੇ ਨਾਲ ਬਣਾ ਸਕਦੇ ਹਾਂ। ਹੁਣ ਦੇਖੋ, ਸਾਡਾ ਜਿਹੜਾ ਅਦਰਕ ਅਤੇ ਲਸਣ ਆ ਉਹ ਬਰਾਊਨ ਹੋ ਗਿਆ। ਹੁਣ ਪਾਵਾਂਗੇ ਆਪਾਂ ਦੋ ਕੱਟੇ ਹੋਏ ਬਰੀਕ ਪਿਆਜ਼। ਪਿਆਜ਼ਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ ਅਤੇ ਨਾਲ ਪਾਵਾਂਗੇ ਆਪਾਂ ਨਮਕ। ਆਪਾਂ ਨੇ ਪੂਰੀ ਸਬਜ਼ੀ ਦਾ ਨਮਕ ਹੈ ਜਿਹੜਾ ਇਹਦੇ ਵਿੱਚ ਹੀ ਪਾ ਦੇਣਾ, ਤਾਂ ਕਿ ਇਹ ਪੂਰੀ ਸਬਜ਼ੀ ਦੇ ਵਿੱਚ ਮਿਕਸ ਹੋ ਜਾਵੇ। ਅਸੀਂ ਇੱਕ ਬੜਾ ਚਮਚ ਹੈ ਜਿਹੜਾ ਉਹ ਨਮਕ ਦਾ ਪਾਉਣਾ ਹੈ। ਇਹਦੇ ਨਾਲ ਇੱਕ ਤਾਂ ਪਿਆਜ਼ ਜਿਹੜੇ ਪਿਆਜ਼ ਸੌਖੇ ਭੁੱਜ ਜਾਂਦੇ ਆ ਅਤੇ ਨਾਲੇ ਜਿਹੜੇ ਟਮਾਟਰ ਆ ਉਹ ਵੀ ਸੌਖੇ ਭੁੱਜ ਜਾਂਦੇ ਆ। ਇਹਨਾਂ ਨੂੰ ਨੂਣ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਨਮਕ ਪਾਉਂਦੇ ਸਾਰ ਹੀ ਜਿਹੜੇ ਸਾਡੇ ਪਿਆਜ਼ ਆ ਉਹ ਬਰਾਊਨ ਹੋ ਗਏ। ਆਪਾਂ ਇਹਨੂੰ ਹਿਲਾ ਦੇਵਾਂਗੇ। ਨਮਕ ਪਾਉਣ ਦੇ ਨਾਲ ਜਿਹੜਾ ਮਸਾਲਾ ਉਹ ਥੱਲੇ ਵੀ ਨਹੀਂ ਲੱਗਦਾ ਅਤੇ ਜਿਹੜਾ ਆਸਾਨੀ ਦੇ ਨਾਲ ਭੁੰਨ ਵੀ ਹੋ ਜਾਂਦਾ। ਅਤੇ ਹੁਣ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਸਾਰੇ ਮਸਾਲੇ ਪਾ ਦੇਵਾਂਗੇ ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਅਸੀਂ ਦੋ ਟਮਾਟਰ ਲਏ, ਉਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਅਸੀਂ ਕੱਟ ਲਿਆ। ਕੱਟ ਕੇ ਹੁਣ ਆਪਾਂ ਨੇ ਪਿਆਜ਼ਾਂ ਦੇ ਵਿੱਚ ਇਹਨੂੰ ਪਾ ਦਿੱਤਾ। ਨਮਕ ਹੈ ਜਿਹੜਾ ਅਸੀਂ ਪਾਇਆ ਹੋਇਆ, ਉਹਦੇ ਨਾਲ ਇਹ ਜਿਹੜੇ ਟਮਾਟਰ ਸਾਡੇ ਆਸਾਨੀ ਦੇ ਨਾਲ ਜਿਹੜੇ ਭੁੰਨ ਹੋ ਜਾਣਗੇ ਅਤੇ ਇਹਨੂੰ ਆਪਾਂ ਹਲਕਾ ਹਲਕਾ ਹਿਲਾਉਂਦੇ ਰਵਾਂਗੇ। ਹਾਂਜੀ, ਦੇਖੋ ਜਿਹੜਾ ਸਾਡਾ ਮਸਾਲਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਹਲਕਾ ਹਲਕਾ ਪਲਟੇ ਦੇ ਨਾਲ ਦਬਾ ਦੇਣਾ ਅਤੇ ਹੁਣ ਅਸੀਂ ਅੱਧਾ ਚਮਚ ਪਾਇਆ ਲਾਲ ਦੇਗੀ ਮਿਰਚ ਦਾ। ਹੁਣ ਆਪਾਂ ਇਹਨੂੰ ਦੇਗੀ ਮਿਰਚ ਨੂੰ ਪਾ ਕੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਕਿ ਜਿਹੜਾ ਸਾਡਾ ਮਸਾਲਾ ਉਹ ਪੂਰੀ ਤਰ੍ਹਾਂ ਲਾਲ ਹੋ ਜਾਵੇ ਅਤੇ ਸਬਜ਼ੀ ਸਾਡੀ ਦੇਖਣ ਵਿੱਚ ਅਤੇ ਖਾਣ ਵਿੱਚ ਬਹੁਤ ਹੀ ਜਿਹੜੀ ਇਸ ਦੇ ਨਾਲ ਸਵਾਦਿਸ਼ਟ ਬਣਦੀ ਆ। ਅਤੇ ਨਾਲ ਹੀ ਪਾਵਾਂਗੇ ਅਸੀਂ ਜੀਰਾ ਪਾਊਡਰ। ਇਹਦੇ ਵਿੱਚ ਅਸੀਂ ਸਾਬਤਾ ਜੀਰਾ ਨਹੀਂ ਪਾਇਆ, ਆਪਾਂ ਨੇ ਜੀਰੇ ਨੂੰ ਕੱਚੇ ਨੂੰ ਹੀ ਗ੍ਰਾਈਂਡ ਕਰਕੇ ਉਹਦਾ ਪਾਊਡਰ ਬਣਾ ਕੇ ਅੱਧਾ ਚਮਚ ਪਾਇਆ।
ਤੇ ਹੁਣ ਅਸੀਂ ਅੱਧਾ ਚਮਚ ਪਾਇਆ ਲਾਲ ਤਿੱਖੀ ਮਿਰਚ ਦਾ, ਕਿਉਂਕਿ ਅਸੀਂ ਇਹਦੇ ਵਿੱਚ ਕੋਈ ਹਰੀ ਮਿਰਚ ਨਹੀਂ ਪਾਈ, ਅਸੀਂ ਅੱਧਾ ਚਮਚ ਹੀ ਪਾਇਆ, ਕਿਉਂਕਿ ਜਿਹੜੀਆਂ ਅਸੀਂ ਮਸਾਲੇ ਦੇ ਵਿੱਚ ਮਿਰਚਾਂ ਭੁੰਨੀਆਂ, ਕਾਲੀ ਮਿਰਚ ਭੁੰਨੀ ਆ, ਉਹਦਾ ਵੀ ਜਿਹੜਾ ਮਸਾਲਾ ਨਾ ਮਿਰਚ ਉਹ ਵੀ ਤੇਜ਼ ਹੋ ਜਾਂਦੀ ਹੈ। ਇਸ ਕਰਕੇ ਅਸੀਂ ਮਿਰਚ ਘੱਟ ਪਾਈ ਹੈ ਤੇ ਅੱਧਾ ਚਮਚ ਪਾਇਆ ਅਸੀਂ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਤੇ ਅਸੀਂ ਕਸੂਰੀ ਮੇਥੀ ਨੂੰ ਵਿੱਚ ਮਸਲ ਕੇ ਪਾਉਣਾ ਤਾਂ ਕਿ ਉਹ ਵਿੱਚ ਮਿਕਸ ਹੋ ਜਾਵੇ। ਹੁਣ ਜੀ ਦੇਖੋ, ਹੁਣ ਸਾਡੀ ਕਸੂਰੀ ਮੇਥੀ ਪੂਰੀ ਤਰ੍ਹਾਂ ਮਿਕਸ ਹੋ ਗਈ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਜੋ ਆਪਾਂ ਨੇ ਗ੍ਰਾਈਂਡ ਕਰਿਆ ਤਾ ਮਸਾਲਾ ਭੁੰਨ ਕੇ, ਕੋਕੋਨਟ ਪਾਊਡਰ ਆਪਾਂ ਨੇ ਜਿਹੜਾ ਪਾਇਆ ਤਾ, ਉਹਨੂੰ ਆਪਾਂ ਹੁਣ ਮਸਾਲੇ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਪੂਰੀ ਤਰ੍ਹਾਂ ਆਪਾਂ ਨੇ ਮਿਕਸ ਕਰ ਦੇਣਾ। ਤੇ ਇਹਨੂੰ ਭੁੰਨਣ ਵਾਸਤੇ ਆਪਾਂ ਕੱਪ ਨੂੰ ਧੋ ਕੇ ਅੱਧਾ ਕੁ ਕੱਪ ਆ ਜਿਹੜਾ ਆਪਾਂ ਪਾਣੀ ਦਾ ਵੀ ਪਾਵਾਂਗੇ ਤੇ ਇਹ ਪੂਰੀ ਤਰ੍ਹਾਂ ਜਿਹੜਾ ਸਾਡਾ ਮਸਾਲਾ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਹੁਣ ਆਪਾਂ ਨੇ ਕੋਕੋਨਟ ਪਾਊਡਰ ਜਿਹੜਾ ਪਾਇਆ ਭੁੰਨ ਕੇ, ਉਹਦੇ ਨਾਲ ਇੱਕਦਮ ਜਿਹੜੀ ਸਾਡੀ ਗਰੇਵੀ ਆ ਉਹ ਫਲਫੀ ਜਿਹੀ ਤਿਆਰ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੱਪ ਜਿਹੜਾ ਉਹ ਪਾਵਾਂਗੇ ਪਾਣੀ ਦਾ। ਪਾਣੀ ਆਪਾਂ ਨੇ ਪਾਤਾ ਤਾਂ ਕਿ ਜਿਹੜੀ ਸਾਡਾ ਮਸਾਲਾ ਹੈ ਉਹ ਪੂਰੀ ਤਰ੍ਹਾਂ ਭੁੰਨ ਹੋ ਜਾਵੇ। ਇਹਨੂੰ ਆਪਾਂ ਭੁੰਨੀ ਜਾਵਾਂਗੇ, ਨਾਲ ਦੀ ਨਾਲ ਆਪਾਂ ਹਿਲਾਈ ਜਾਵਾਂਗੇ। ਜਦੋਂ ਮਸਾਲੇ ਦਾ ਕਲਰ ਬਿਲਕੁਲ ਚੇਂਜ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਗਰੇਵੀ ਦੇ ਹਿਸਾਬ ਦੇ ਨਾਲ ਜਿਹੜਾ ਆਪਾਂ ਨੇ ਪਾਣੀ ਪਾਉਣਾ ਹੈ। ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਢੱਕਤਾ। ਮਸਾਲਾ ਨੇ ਪੂਰੀ ਤਰ੍ਹਾਂ ਘਿਓ ਛੱਡਤਾ, ਮਸਾਲਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਆਪਣੀ ਗਰੇਵੀ ਦੇ ਹਿਸਾਬ ਦੇ ਨਾਲ ਜਿਹੜਾ ਪਾਣੀ ਪਾਉਣਾ ਹੈ ਵੀ ਸਾਨੂੰ ਕਿੰਨੀ ਕੁ ਜਿਹੜੀ ਗਰੇਵੀ ਆਪਾਂ ਨੂੰ ਚਾਹੀਦੀ ਆ। ਆਪਾਂ ਨੇ ਇੱਕ ਸਟੀਲ ਦਾ ਗਲਾਸ ਪਾਇਆ ਪਾਣੀ ਦਾ, ਕਿਉਂਕਿ ਸਬਜ਼ੀਆਂ ਜਿਹੜੀਆਂ ਉਹ ਸਾਰੀਆਂ ਕੱਚੀਆਂ, ਉਹਨਾਂ ਨੂੰ ਵੀ ਉਬਲਣ ਵਾਸਤੇ ਟਾਈਮ ਚਾਹੀਦਾ ਤੇ ਜਿਹੜੀ ਸਾਡੀ ਗਰੇਵੀ ਉਹ ਪੂਰੀ ਤਰ੍ਹਾਂ ਮਿਕਸ ਹੋਣੀ ਚਾਹੀਦੀ ਹੈ। ਗਰੇਵੀ ਮਸਾਲੇ ਦੇ ਵਿੱਚ, ਸਬਜ਼ੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋਣੀ ਚਾਹੀਦੀ ਹੈ। ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਉਹਨਾਂ ਨੂੰ ਗਰੇਵੀ ਦੇ ਵਿੱਚ ਪਾ ਦੇਵਾਂਗੇ। ਗਰੇਵੀ ਆਪਾਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹਾਂ। ਜਿਹੜੀਆਂ ਸਾਡੀਆਂ ਇਹ ਸਬਜ਼ੀਆਂ ਇਹ ਕੱਚੀਆਂ, ਅਸੀਂ ਜਿਹੜੀ ਗਰੇਵੀ ਉਹ ਪਤਲੀ ਕਰੀ ਹੈ ਤਾਂ ਕਿ ਜਦੋਂ ਨੂੰ ਸਬਜ਼ੀ ਨੇ ਬਣਨਾ, ਸਬਜ਼ੀ ਨੇ ਵੀ ਬਣਨਾ ਤੇ ਨਾਲ ਨਾਲ ਜਿਹੜੀ ਗਰੇਵੀ ਉਹਨੇ ਵੀ ਸੋਖਤ ਹੋ ਜਾਣਾ। ਜਿਹੜਾ ਪਨੀਰ ਹੈ ਇਹ ਪਾਣੀ ਨੂੰ ਬਹੁਤ ਸੋਖਤ ਕਰਦਾ। ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਇਹਨੂੰ ਢੱਕਦੇ ਹਾਂ 10 ਮਿੰਟ ਵਾਸਤੇ ਇਹਨੂੰ ਆਪਾਂ ਢੱਕੂਗੇ। ਹਾਂਜੀ, ਦੇਖ ਲਓ, ਢੱਕ ਲਿਆ ਤੇ ਹੁਣ ਅਸੀਂ ਇਹਨੂੰ ਢੱਕਣ ਚੱਕਿਆ ਤੇ ਸਬਜ਼ੀ ਜਿਹੜੀ ਸਾਡੀ ਬਣੀ ਵੀ ਹੈ। ਅਸੀਂ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ ਪਾਤਾ। ਤੇ ਫਿਰ ਆਪਾਂ ਜਿਹੜੇ ਇੱਕ ਬੜਾ ਚਮਚ ਕਾਜੂਆਂ ਦਾ ਗ੍ਰਾਈਂਡ ਕਰਿਆ ਤਾ ਤੇ ਉੱਪਰ ਆਪਾਂ ਨੇ ਉਹ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। 2 ਬੜੇ ਚਮਚ ਆ ਜਿਹੜੇ ਅਸੀਂ ਤਾਜ਼ੀ ਮਲਾਈ ਦੇ ਲਏ ਆ, ਆਪਾਂ ਕਰੀਮ ਵੀ ਲੈ ਸਕਦੇ ਹਾਂ, ਅਸੀਂ ਤਾਜ਼ੀ ਮਲਾਈ ਹੈ ਜਿਹੜੀ ਉਹ ਪਾਈ ਹੈ ਤੇ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਇਹ ਜਿਹੜੀ ਸਾਡੀ ਸਬਜ਼ੀ ਹੈ, ਇਹ ਬਣ ਕੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਸੇਮ ਰੈਸਟੋਰੈਂਟ ਵਾਲਾ ਇਹਦੇ ਵਿੱਚ ਟੇਸਟ ਹੁੰਦਾ। ਰੈਸਟੋਰੈਂਟ ਵਿੱਚ ਇਸੇ ਢੰਗ ਦੇ ਨਾਲ ਹੀ ਸਬਜ਼ੀਆਂ ਬਣਦੀਆਂ। ਆਪਾਂ ਘਰ ਦੇ ਵਿੱਚ ਆਸਾਨੀ ਦੇ ਨਾਲ ਇਹਨਾਂ ਨੂੰ ਬਣਾ ਸਕਦੇ ਹਾਂ। ਤੇ ਆਪਾਂ ਜਿਹੜੀ ਮਲਾਈ ਤੇ ਬਦਾਮ ਦਾ ਆਪਾਂ ਨੇ ਪੇਸਟ ਪਾਇਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਆਪਾਂ ਇਹਨੂੰ ਕੋਈ ਕੌਲੇ ਦੇ ਵਿੱਚ ਪਾ ਲਵਾਂਗੇ। ਤੇ ਦੇਖੋ, ਸਾਡੀ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ। ਆਪਾਂ ਨੇ ਇਹਦੇ ਵਿੱਚ ਹਲਦੀ ਨਹੀਂ ਪਾਈ, ਆਪਾਂ ਬਿਨਾਂ ਹਲਦੀ ਤੇ ਇਹ ਸਬਜ਼ੀ ਬਣਾਈ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ ਤੇ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।